ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। Chardikala Diary Farm ਤੇ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਤੇ ਵੀਰ ਜੀ ਨਾਮ ਹੈਗਾ ਜੀ ਆਪਣਾ ਜਸਕਰਨ ਸਿੰਘ, ਪਿੰਡ- ਮਹਿਮਦਪੁਰਾ, ਤਹਿਸੀਲ- ਅਜਨਾਲਾ ਤੇ ਜ਼ਿਲ੍ਹਾ- ਅੰਮ੍ਰਿਤਸਰ। ਫੋਨ ਨੰਬਰ ਹੈਗਾ ਜੀ 9592800635। ਤੇ ਵੀਰ ਜੀ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਵਿਖਾਉਣੀ ਹੈ ਇੱਕ ਬਹੁਤ ਹੀ ਖੂਬਸੂਰਤ ਚੰਗੀ ਰਿਕਾਰਡ ਵਾਲੀ ਵੈੜ, ਦੂਜਾ ਸੂਆ। ਵੀਰ ਜੀ ਹੁਣੇ ਸੂਈ ਕੋਈ 2-3 ਘੰਟੇ ਪਹਿਲਾਂ, ਵੈੜ ਜੇਰ ਸੁੱਟ ਕੇ ਹਟੀ ਜੇ ਤੇ ਦੂਜਾ ਸੂਆ ਸੂਈ ਵੀਰ ਜੀ ਵੈੜ। ਤੇ ਮਗਰ ਵੀ ਇਹ ਵੈੜ ਦੇ ਵੱਛੀ ਜੇ, ਵੇਖੋ ਕਿੱਡੀ ਸਾਫ ਸੁਥਰੀ ਵੱਛੀ ਥੱਲੇ। ਤੇ ਥਣ ਵੀਰ ਜੀ ਬਹੁਤ ਹੀ ਵੈੜ ਨੂੰ ਕਮਾਲਾਂ ਦਾ ਲੱਗਾ ਹੋਇਆ। ਵੇਖੋ ਥਣ, ਹਨਾ, ਥਣ ਵੇਖੋ ਵੀਰ ਜੀ ਲੱਗਾ ਵੈੜ ਨੂੰ, ਵੇਖੋ ਕਿੱਡਾ ਸਾਫ ਤੇ ਸੁਥਰਾ ਥਣ ਲੱਗਾ ਮੱਝਾਂ ਵਾਲਾ। ਆ ਵੇਖੋ ਧਾਰਾਂ ਮਾਰੋ ਕੇ ਵਿਖਾਓ ਇਹ ਠੰਡੀ ਸੀਲ। ਹਾਂਜੀ, ਆ ਦੂਜੇ ਚੋਂ ਮਰਾਓ। ਹਾਂਜੀ ਹਾਂਜੀ ਹਾਂਜੀ। ਆ ਵੱਛੀ ਵੇਖੋ ਜੀ, ਬਿਲਕੁਲ ਸਾਫ ਸੁਥਰੀ ਪੋਲੀ ਤੇ ਵੱਛੀ ਬਹੁਤ ਹੀ ਪਿਆਰੀ ਦਿੱਤੀ ਵੈੜ ਨੇ। ਵੇਖੋ ਕਿੱਡੇ ਚੰਗੇ ਸੀਮਨ ਦੇ ਕਿਸੇ ਨੇ ਵੈੜ ਤੇ ਹੈਗੀ ਜੀ ਵੀਰ ਜੀ ਜਰਸੀ ਦਾ, ਜਰਸੀ ਦੀ ਵੈੜ ਸੀ ਤੇ ਪਰ ਟੀਕਾ ਵੈੜ ਨੂੰ ਲਵਾਤਾ ਵਾ ਦੂਜਾ, HF ਦੀ ਵੱਛੀ ਦੇਤੀ ਮਗਰ ਵੈੜ ਦੀ। ਜੀ 2-3 ਘੰਟੇ ਪਹਿਲਾਂ ਦੀ ਸੂਈ ਜੇ, ਆ ਮਗਰ ਜੇਰ ਪਈ ਜੇ। ਤੇ ਆ ਬੰਨੋ ਵੱਛੀ ਅੱਗੇ ਮਾੜੀ ਜਿਹੀ ਖੋਲ ਕੇ ਵਿਖਾਈਏ, ਲਾ ਕੇ ਵਿਖਾਈਏ ਵੈੜ। ਤੇ ਬਾਕੀ ਵੀਰ ਜੀ ਥਣ ਵੈੜ ਨੂੰ ਬਹੁਤ ਹੀ ਕਮਾਲ ਦਾ ਲੱਗਾ ਹੈ, ਠੰਡੀ ਸੀਲ ਜੇ, ਕੋਈ ਵੰਗਾਂ ਦੀ ਲੋੜ ਨਹੀਂ ਆ। ਵੇਖੋ ਥਣ ਵੀਰ ਜੀ, ਮਈਆਂ ਨਾਲੋਂ ਵੀ ਜ਼ਿਆਦਾ ਲੰਮਾ ਥਣ ਲੱਗਾ ਵੈੜ ਨੂੰ। ਜਿਹੜਾ ਕੋਈ ਵੀਰ ਭਰਾ ਚੋਣ ਵਾਲਾ, ਕੋਈ ਭੈਣਾਂ ਨੇ ਕਿਸੇ ਨੇ ਚੋਣੀ ਹੋਵੇ, ਚੋਣ ਵਾਸਤੇ ਬਹੁਤ ਸਾਫ਼ ਵੈੜ ਆ। ਦੇਖੋ ਮਗਰੋਂ ਥਣਾਂ ਦਾ ਵੇਖੋ ਵੀਰ ਜੀ ਸਾਈਜ਼ ਤੇ ਗੈਪ ਦੇਖੋ। ਵੈੜ ਬਹੁਤ ਹੀ ਇੱਕ ਚੰਗੀ ਸਾਫ ਸੁਥਰੀ ਵੈੜ ਜੇ, ਦੂਜਾ ਸੂਆ। ਤੋਰੋ ਖੋਲ ਕੇ। ਇੱਧਰ ਵੀ ਥਣਾਂ ਦਾ ਸਾਈਜ਼ ਤੇ ਗੈਪ ਵੇਖੋ, ਵੇਖੋ ਚਾਰੇ ਥਣ ਲਿਸ਼ਕਦੇ। ਤੋਰੋ ਤੋਰੋ। ਵੈੜ ਵੀਰ ਜੀ ਪਹਿਲੇ ਸੂਏ ਕਹਿੰਦੇ ਸੀ ਵੀ ਦੁੱਧ ਨੇ ਕੋਈ 11-12 ਕਿਲੋ ਕੱਢਿਆ ਵਾ, ਐਰਕਾ ਦੂਜੇ ਸੂਏ ਸੂਈ ਜੇ। ਦੇਖੋ ਵੀਰ ਜੀ ਵੱਛੀ ਚੰਗੀ ਸਾਂਭੀ ਆ ਕਿਸੇ ਨੇ, ਰਾਜੀ ਆ। ਤੇ ਮਗਰ ਵੱਛੀ ਬਹੁਤ ਹੀ ਪਿਆਰੀ ਵੱਛੀ ਜੇ ਮਗਰ। ਆ ਵੇਖੋ ਵੀਰ ਜੀ, ਇਦਾਂ ਹੀ ਭਾਵੇਂ ਥੱਲੇ ਬਹਿ ਜਾਓ, ਥਣ ਹੈ ਠੰਡੀ ਸੀਲ ਜੀ। ਬੰਦੋ ਬੰਦੋ। ਫੇਰ ਵੀਰ ਜੀ ਇੱਕ ਵਾਰੀ ਤੁਹਾਨੂੰ ਲਾਗੋਂ ਦੀ ਚੰਗੀ ਤਰ੍ਹਾਂ ਚੈੱਕ ਕਰਾ ਦਈਏ। ਵੇਖੋ ਥਣਾਂ ਦਾ ਸਾਈਜ਼ ਤੇ ਗਿਆ ਜੀ ਬੱਚਾ ਥਣ ਹੈ ਵੀ ਵੀਰ ਜੀ ਮੌਸਮ ਵਾਲੀ ਆ, ਗਰਮੀ ਕ੍ਰੋਸ ਵਾਲੀ ਆ, ਕੋਈ ਗਰਮੀ ਨਹੀਂ ਮਨਾਉਣ ਵਾਲੀ ਵੈੜ। ਜੋਰ ਜਾ ਰਹਿ ਪ੍ਰੋਪਰ ਸਾਰੀ ਕਲੀਅਰ ਸੁੱਟਤੀ ਜੇ ਨੇ ਵੈੜ ਨੇ। ਵੱਛੀ ਵੀਰ ਜੀ ਬਹੁਤ ਸੋਹਣੀ ਹੈ। ਥਣਾਂ ਦਾ ਸਾਈਜ਼ ਤੇ ਕਹਿ ਫੇਰ ਵੀ ਇੱਕ ਵਾਰੀ ਚੈੱਕ ਕਰ ਲਓ ਲਾਗੋਂ ਦੀ। ਵੇਖੋ।
ਤੇ ਵੀਰ ਜੀ ਮੁੱਲ ਵੈੜ ਦਾ ਹੈਗਾ ਜੇ, ਕਰਨ ਨੂੰ ਆਪਾਂ ਵੀਰ ਜੀ ਭਾਵੇਂ ਇਹਦਾ 50 ਕਰ ਲਈਏ ਤੇ 48 ਕਰਦੇ ਵੀਰ ਜੀ, 45,000 ਚੋਂ 2000 ਰੁਪਏ ਛੋੜ ਵੈੜ ਦੀ ਕਰ ਦਾਂਗੇ ਵੀਰ ਜੀ। ਤੇ ਬਾਕੀ ਵੀਰ ਜੀ ਥਣਾਂ ਦਾ ਸਾਈਜ਼ ਫੇਰ ਵੇਖ ਲਓ ਚੰਗੀ ਤਰ੍ਹਾਂ, ਇੱਕ ਚੈੱਕ ਕਰ ਲਓ। ਬਾਕੀ ਵੀਰ ਜੀ ਸਾਡੇ ਡੇਅਰੀ ਨੂੰ, Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ, ਹੱਥ ਜੋੜ ਕੇ ਬੇਨਤੀ ਆ। ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰ ਭਰਾਵਾਂ ਦਾ।